ਬੀਤੇ ਦਿਨੀ ਵਾਰਡ ਨੰਬਰ ਤਿਹੱਤਰ ਵਿੱਚ ਕਾਂਗਰਸ ਪਾਰਟੀ ਨਾਲ ਸੰਬੰਧਿਤ ਕਾਂਗਰਸ ਪਾਰਟੀ ਦੇ ਅਹੁਦੇਦਾਰ ਸੰਦੀਪ ਸਿੰਘ ਅਤੇ ਹਰਜਿੰਦਰ ਸਿੰਘ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਸਨ ਅਤੇ ਮੌਜੂਦਾ ਵਿਧਾਇਕ ਨੇ ਉਹਨਾਂ ਨੂੰ ਸਰੋਪਾ ਪਾ ਕੇ ਸ਼ਾਮਿਲ ਕੀਤਾ ਸੀ। ਪਰ ਅੱਜ ਫਿਰ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਵਿੱਚ ਸੰਦੀਪ ਸਿੰਘ ਅਤੇ ਹਰਜਿੰਦਰ ਸਿੰਘ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ ਅਤੇ ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਆਖਿਆ ਕਿ ਇਹ ਕਾਂਗਰਸ ਪਾਰਟੀ ਦੇ ਵਰਕਰ ਹਨ ਅਤੇ ਕਾਂਗਰਸ ਪਾਰਟੀ ਲਈ ਕੰਮ ਕਰਦੇ ਹਨ। ਇਸ ਲਈ ਸੰਦੀਪ ਸਿੰਘ ਅਤੇ ਹਰਜਿੰਦਰ ਸਿੰਘ ਨੇ ਆਖਿਆ ਕਿ ਉਹ ਮੀਟਿੰਗਾਂ ਵਿੱਚ ਗਏ ਸਨ, ਉਹਨਾਂ ਨੂੰ ਮੌਜੂਦਾ ਵਿਧਾਇਕ ਨੇ ਸਰੋਪਾ ਪਾ ਦਿੱਤਾ ਸੀ, ਪਰ ਉਹ ਅੱਜ ਵੀ ਕਾਂਗਰਸ ਪਾਰਟੀ ਦੇ ਹਨ ਅਤੇ ਕਾਂਗਰਸ ਪਾਰਟੀ ਦੇ ਨਾਲ ਹੀ ਕੰਮ ਕਰਨਗੇ।
ਕਾਂਗਰਸ 'ਚ ਸ਼ਾਮਲ ਤੇ ਮੈਂ ਸਮਝਦਾ ਇਹਨਾਂ ਨੂੰ ਇਸ ਕਰਕੇ ਲੋੜ ਪਈ ਇਹ ਹੈ, ਪੱਕੇ ਕਾਂਗਰਸੀ ਸਾਡੇ ਆਪਣੇ ਬੜੇ ਤਗੜੇ ਮੇਰੇ ਸਪੋਰਟਰ ਵੀ ਨੇ। ਸੋ ਕੌਂਸਲਰ ਦੇ ਬੜੇ ਖਾਸ ਬੰਦੇ ਨੇ, ਘਰ ਦੇ ਬੰਦੇ ਨੇ। ਇਹਨਾਂ ਨੂੰ ਗੁੰਮਰਾਹ ਕਰਕੇ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹਨਾਂ ਦੇ ਜਿਹੜੇ ਹਲਕਾ ਐਮ ਐਲ ਏ ਨੇ, ਉਹਨਾਂ ਨੇ ਸੱਦ ਕੇ ਇਹਨਾਂ ਨੂੰ ਬਦੋ ਬਦੀ ਸਰੋਪਾ ਪਾ ਤਾ। ਸੋ ਜਦੋਂ ਪਤਾ ਲੱਗਾ ਕੌਂਸਲਰ ਸਾਹਿਬ ਨੂੰ, ਉਹਨਾਂ ਨੇ ਇਹਨਾਂ ਨੂੰ ਕਿਹਾ, ਜਾਂਦੇ ਜੀ ਸਾਨੂੰ ਤਾਂ ਵੈਸੇ ਕੋਈ ਲੈ ਗਿਆ ਉੱਥੇ ਅਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਸਾਨੂੰ ਇਹਨਾਂ ਸਰੋਪਾ ਪਾਉਣਾ। ਸੋ ਅੱਜ ਫੇਰ ਦੋ ਦਿਨਾਂ ਬਾਅਦ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਪੱਕੇ ਤੁਹਾਡੇ ਨਾਲ ਆ, ਅਸੀਂ ਕਾਂਗਰਸੀ ਹਾਂ। ਸੋ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਆ। ਸਾਨੂੰ ਗੁੰਮਰਾਹ ਕਰਕੇ ਇਹਨਾਂ ਨੇ ਕੰਮ ਕੀਤਾ। ਸੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ।
ਭਾਈ ਆਪਾਂ ਕਾਂਗਰਸ ਪਾਰਟੀ ਕਿੱਥੋਂ ਛੱਡ ਸਕਦੇ ਹਾਂ ਜੀ? ਸਾਡੇ ਆਪ ਚਾਚਾ ਜੀ ਕੌਂਸਲਰ ਸਾਹਿਬ ਨੇ, ਅਸੀਂ ਉਹਨਾਂ ਦੀ ਕਦੇ ਵੀ ਨਹੀਂ ਛੱਡ ਸਕਦੇ ਪਾਰਟੀ। ਸਾਡੀ ਕਾਂਗਰਸ ਪਾਰਟੀ ਪੂਰੀ ਸਟਰੋਂਗ ਪਾਰਟੀ ਹੈ ਜੀ। ਸੋਨੀ ਸਾਹਿਬ ਦੇ ਨਾਲ ਆ ਅਸੀਂ, ਸ਼ੁਰੂ ਤੋਂ ਹੀ ਨਾਲ ਹੀ ਇਹਨਾਂ ਦੇ। ਸਾਡੇ ਚਾਚਾ ਜੀ ਹੁਣੀ ਇਹਨਾਂ ਦੇ ਨਾਲ ਹੀ ਨੇ। ਬਸ ਅਸੀਂ ਸਾਨੂੰ ਗੁੰਮਰਾਹ ਕਰਕੇ ਬਸ ਵੀ ਇੱਦਾਂ ਹੀ ਚਲੇ ਗਏ। ਹਾਂਜੀ, ਸਾਨੂੰ ਲੈ ਕੇ ਗਿਆ ਕੋਈ, ਉਹ ਹੀ ਲੈ ਕੇ ਗਏ ਬੰਦੇ ਨਾਲ, ਅਸ਼ੋਕ ਸਿੰਘ ਜੀ ਲੈ ਕੇ ਗਏ ਸੀ। ਅਸੀਂ ਸੋਨੀ ਸਾਹਿਬ ਕੋਲ ਆਏ ਹਾਂ। ਅਸੀਂ ਇਹਨਾਂ ਦੇ ਇਹਨਾਂ ਦੇ ਵਰਕਰ, ਇਹਨਾਂ ਨਾਲ ਹੀ ਰਹਿਣਾ ਅਸੀਂ। ਹਾਂਜੀ।